ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮਪੁਰਾ ਪਿੰਡ ਦੇ ਵਿੱਚ ਆ ਤੇ ਸ਼ਾਮਪੁਰੇ ਦੇ ਵਿੱਚ ਵੀਰ ਗ੍ਰੰਥੀ ਸਿੰਘ ਮੰਗਪ੍ਰੀਤ ਸਿੰਘ ਦੇ ਘਰ ਦੀ ਉਸਾਰੀ ਦਾ ਜਿਹੜਾ ਕੰਮ ਚੱਲ ਰਿਹਾ ਸੀ, ਉਹਦੀ ਅਪਡੇਟ ਕਰ ਰਹੇ ਹਾਂ। ਇਸ ਟਾਈਮ ਦੇ ਉੱਤੇ ਕੰਮ ਚੱਲ ਰਿਹਾ ਹੈ। ਤਕਰੀਬਨ ਆਪਾਂ ਲੈਂਟਰ ਤੇ ਪਹੁੰਚ ਚੁੱਕੇ ਹਾਂ। ਇਸ ਟਾਈਮ ਦੇ ਉੱਤੇ ਜਿਹੜੀ ਅੱਠ ਤੋਂ ਸਾਢੇ ਅੱਠ ਫੁੱਟ ਜਿਹੜੀਆਂ ਦੁਬਾਰਾ ਹੋ ਚੁੱਕੀਆਂ ਵਾ ਤੇ ਤਕਰੀਬਨ ਦੋ ਤੋਂ ਤਿੰਨ ਫੁੱਟ ਜੇ ਕੰਧਾਂ ਹੋਰ ਉਸਾਰੀ ਅਧੀਨ ਆ ਜਿਹੜੀਆਂ ਉੱਪਰ ਜਾਣੀਆਂ, ਤੇ ਤਕਰੀਬਨ ਗਿਆਰਾਂ ਕੁ ਫੁੱਟ ਉੱਪਰ ਜਾ ਕੇ ਤੇ ਫਿਰ ਲੈਂਟਰ ਪੈਣਾ ਵਾ। ਸੰਗਤ ਦਾ ਸਹਿਯੋਗ ਜਿਹੜਾ ਮਿਲਦਾ ਵਾ, ਕਿੱਥੇ ਲੱਗਦਾ ਵਾ, ਕੋਸ਼ਿਸ਼ ਕਰਦੇ ਹੁੰਦੇ ਆ ਹਰ ਇੱਕ ਜਿੱਥੇ ਜਿੱਥੇ ਸੇਵਾਵਾਂ ਚੱਲ ਰਹੀਆਂ ਉਹ ਤੁਹਾਨੂੰ ਦਿਖਾਈਆਂ ਜਾਣ। ਅੱਜ ਅਸੀਂ ਫਿਰ ਸ਼ਾਮਪੁਰੇ ਦੇ ਵਿੱਚ ਆ। ਸ਼ਾਮਪੁਰੇ ਘਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ। ਮਾਤਾ ਜੀ ਵੀ ਪਿੱਛੇ ਬੈਠੇ ਆ, ਮੰਗਪ੍ਰੀਤ ਵੀ ਇੱਥੇ ਮੌਜੂਦ ਆ ਤੇ ਮਿਸਤਰੀ ਸਾਹਿਬਾਨ ਵੀ ਮੌਜੂਦ ਆ। ਇਸ ਟਾਈਮ ਤਕਰੀਬਨ ਲੈਂਟਰ ਤੇ ਕੰਮ ਜਾ ਚੁੱਕਾ ਵਾ। ਤਕਰੀਬਨ ਤਿੰਨ ਕੁ ਦਿਨ ਤੱਕ ਇਹ ਜਿਹੜਾ ਲੈਂਟਰ ਦੀ ਜਿਹੜੀ ਕਿ ਤੁਹਾਡੇ ਵੱਲੋਂ ਸੇਵਾ ਪਹੁੰਚੀ ਸੀ, ਉਹਦੇ ਨਾਲ ਇਸ ਮੰਗਪ੍ਰੀਤ ਸਿੰਘ ਦੇ ਘਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ ਤੇ ਲੈਂਟਰ ਦੀ ਕਵਾਇਦ ਜਿਹੜੀ ਕਿ ਤਿੰਨ ਚਾਰ ਦਿਨ ਤੱਕ ਲੈਂਟਰ ਪੈਣ ਦੀ ਸੇਵਾ ਹੋਣੀ ਆ। ਇਸ ਟਾਈਮ ਸ਼ਾਮਪੁਰਾ ਸ਼ਾਮਪੁਰਾ ਰਮਦਾਸ ਦੇ ਨੇੜੇ ਆ। ਬਾਬਾ ਬੁੱਢਾ ਜੀ ਦੇ ਅਖੀਰਲੇ ਦਿਨ ਸੀ ਜਿਹੜੇ ਉਹ ਰਮਦਾਸ ਦੇ ਵਿੱਚ ਸੀ। ਤੇ ਜੇ ਆਪਾਂ ਦੂਜੀ ਸਾਈਡ ਦੀ ਗੱਲ ਕਰਦੇ ਹਾਂ ਤਾਂ ਦੂਜੀ ਸਾਈਡ ਦੇ ਉੱਤੇ ਇੱਥੇ ਡੇਰਾ ਬਾਬਾ ਨਾਨਕ, ਜਿੱਥੋਂ ਬਾਬੇ ਨਾਨਕ ਦੀ ਧਰਤੀ, ਜਿੱਥੇ ਚਰਨ ਛੋਹ ਪ੍ਰਾਪਤ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਸ ਧਰਤੀ ਦੇ ਬਿਲਕੁਲ ਨੇੜੇ ਪਿੰਡ ਤੇ ਕੁਝ ਸਮਾਂ ਪਹਿਲਾਂ ਇੱਥੇ ਹੜ੍ਹ ਆਇਆ ਸੀ। ਤਕਰੀਬਨ ਇਹਨਾਂ ਘਰਾਂ ਦੇ ਵਿੱਚੋਂ ਦੀ ਚਾਰ ਤੋਂ ਪੰਜ ਪੰਜ ਫੁੱਟ ਪਾਣੀ ਲੰਘ ਗਿਆ ਸੀ। ਬਹੁਤ ਹਾਲ ਮਾੜੇ ਸੀ ਜਦੋਂ ਪਹਿਲੇ ਦਿਨਾਂ 'ਚ ਅਸੀਂ ਵੇਖ ਕੇ ਗਏ ਸੀ। ਅੱਜ ਖੁਸ਼ੀ ਵੀ ਮਿਲਦੀ ਆ, ਇਹਨਾਂ ਚਿਹਰਿਆਂ ਤੇ ਵੀ ਰੌਣਕ ਆ। ਮਾਤਾ ਨਾਲ ਮੈਂ ਗੱਲ ਕਰ ਰਿਹਾ ਸੀ ਤੇ ਮਾਤਾ ਦੇ ਵੀ ਚਿਹਰੇ ਤੇ ਰੌਣਕ ਸੀ। ਮੰਗਪ੍ਰੀਤ ਸਿੰਘ ਦੇ ਚਿਹਰੇ ਦੀ ਰੌਣਕ ਬਹੁਤ ਕੁਝ ਬਿਆਨ ਕਰਦੀ ਆ ਤੇ ਖੁਸ਼ ਸੀ ਮਾਤਾ ਵੀ। ਤੇ ਇਸ ਟਾਈਮ ਦੇ ਉੱਤੇ ਜਿਹੜਾ ਤੁਹਾਡਾ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਘਰ ਦੀ ਉਸਾਰੀ ਦਾ ਕੰਮ ਚੱਲ ਰਿਹਾ ਵਾ, ਧੰਨਵਾਦ ਤੁਹਾਡਾ। ਕਿੱਥੇ ਕਿੱਥੇ ਲੱਗਦਾ ਵਾ ਸੰਗਤ ਦਾ ਸਹਿਯੋਗ, ਇਹ ਵੀ ਕੋਸ਼ਿਸ਼ਾਂ ਜ਼ਰੂਰ ਹੁੰਦੀਆਂ ਕਿ ਉਹ ਦਿਖਾਈਆਂ ਜਾਣ। ਇਸ ਟਾਈਮ ਸੇਵਾਵਾਂ ਚੱਲ ਰਹੀਆਂ ਵਾ। ਤਕਰੀਬਨ ਜਿਹੜੀਆਂ ਸਾਰੀਆਂ ਕੰਧਾਂ ਵਾ ਅੱਠ ਫੁੱਟ ਦੇ ਕਰੀਬ ਜਾ ਚੁੱਕੀਆਂ ਵਾ। ਤਿੰਨ ਫੁੱਟ ਹੋਰ ਉੱਪਰ ਗਿਆਰਾਂ ਫੁੱਟ ਤੇ ਜਾ ਕੇ ਤੇ ਇਸ ਘਰ ਦਾ ਜਿਹੜਾ ਕਿ ਲੈਂਟਰ ਪੈਣਾ ਵਾ, ਤੇ ਲੈਂਟਰ ਪੈਣ ਤੋਂ ਬਾਅਦ ਵਿੱਚ ਫਿਰ ਪਲਸਤਰ ਦੀ ਸੇਵਾ ਹੋਣੀ ਆ, ਫਿਰ ਥੱਲੇ ਫਰਸ਼ ਪੈਣੇ ਆ। ਤਾਂ ਸਾਰੀਆਂ ਸੇਵਾਵਾਂ ਜਿਹੜੀਆਂ ਲਗਾਤਾਰ ਚੱਲ ਰਹੀਆਂ ਵਾ ਸੰਗਤ ਦੇ ਸਹਿਯੋਗ ਦੇ ਨਾਲ। ਆਪਣਾ ਸਹਿਯੋਗ ਇਸ ਤਰ੍ਹਾਂ ਬਣਾ ਕੇ ਰੱਖਿਓ ਇਹਨਾਂ ਸੇਵਾਵਾਂ ਦੇ ਵਿੱਚ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਚ ਰਹੋ ਜਿੱਥੇ ਤੁਸੀਂ ਵਸਦੇ ਹੋ। ਖਾਸ ਕਰਕੇ ਐਨ ਆਰ ਆਈ ਭੈਣ ਭਰਾਵਾਂ ਦਾ ਸਹਿਯੋਗ ਲਈ ਧੰਨਵਾਦ ਤੇ ਸੇਵਾ ਵਾਸਤੇ ਇਸੇ ਤਰ੍ਹਾਂ ਸਹਿਯੋਗ ਜਾਰੀ ਰੱਖਿਓ।